ਇਹ ਤੁਸੀਂ ਦੇਖ ਰਹੇ ਹੋ ਭਗਵਾਨਪੁਰਾ ਗਧੀਆਣਾ ਤੋਂ ਜਗੀ ਰਾਮ ਤੀਰਥ ਨੂੰ ਰਾਹ ਜਾਂਦਾ ਗਾ, ਉੱਥੇ ਸੂਆ ਟੁੱਟ ਚੁੱਕਿਆ ਗਾ। ਇਹ ਜਿਸੇ Talwandi Sabo ਦੇ ਕੋਲੇ ਆ। ਇਹ ਆਪਣੇ ਪ੍ਰਧਾਨ ਜੀ ਇੱਥੇ ਖੜੇ ਨੇਗੇ ਮੌਜੂਦ। ਹਾਂਜੀ ਪ੍ਰਧਾਨ ਜੀ, ਇਹ ਕਦੋਂ ਟੁੱਟਿਆ ਇਹ ਸੂਆ ਜੀ, ਕਿਵੇਂ ਜੀ?
ਮੈਂ ਬਲਦੇਵ ਸਿੰਘ ਸੰਦੋਹਾ, ਬੀਕੇਯੂ ਏਕਤਾ ਸਿੱਧੂਪੁਰ, ਜ਼ਿਲ੍ਹਾ ਬਠਿੰਡਾ ਦੇ ਪ੍ਰਧਾਨ। ਸੋ ਲਗਭਗ ਇਹ ਰਾਤ ਦਾ ਜਿਹੜਾ ਸੂਆ ਹੈ, ਬਾਰਿਸ਼ ਤੋਂ ਬਾਅਦ ਇੱਥੇ ਟੁੱਟਿਆ ਹੈ। ਜਿੱਥੇ ਅਸੀਂ ਖੜੇ ਆ, ਇਹ ਭਗਵਾਨਪੁਰਾ ਹੈ। ਜਿੱਥੇ ਨੱਕਾ ਹੈ, ਉਹ ਭਗਵਾਨਪੁਰੇ ਦਾ ਇੱਕ ਕਿਸਾਨ ਹੈ ਜਸਵੀਰ ਸਿੰਘ, ਰਾਜਵੀਰ ਸਿੰਘ, ਜਿਹਦੇ ਵਾਹਣ ਦੇ ਵਿੱਚ ਨੱਕਾ ਹੋਇਆ ਹੈ। ਇਹਦੇ ਨਾਲ ਹੀ ਸਾਡੇ ਕੋਲੇ ਵਾਹਣ ਹੈ ਜਿਹੜਾ, ਉਹ ਠੇਕੇ ਦੇ ਲਗਭਗ 27 ਕਿੱਲੇ ਇਹਦੇ ਨਾਲ ਲੱਗਦਾ ਹੈਗਾ ਬਿੰਦਰ ਸਰਪੰਚ ਦਾ। ਔਰ ਲਗਭਗ ਜਿਹੜਾ ਅਸੀਂ 6 ਵਜੇ ਸਾਡੇ ਐਸਡੀਓ ਨੂੰ ਮੈਸੇਜ ਦਿੱਤਾ ਔਰ ਉਸ ਤੋਂ ਬਾਅਦ ਅਸੀਂ ਆਪਣੇ ਬਠਿੰਡਾ ਡੀਸੀ ਨੂੰ ਬਕਾਇਦਾ ਫੋਨ ਤੇ ਮੈਸੇਜ ਲਾਇਆ, ਪਰ ਲਗਭਗ ਇੱਥੇ ਸਾਡੇ ਕੋਲੇ 7:45 ਵਜੇ ਜੇਈ ਸਾਹਿਬ ਆਏ ਨੇਗੇ ਇਕੱਲੇ, ਕੋਈ ਪ੍ਰਬੰਧ ਨਹੀਂ ਤੇ ਕੋਈ ਮਹਿਕਮੇ ਦਾ ਇੱਥੇ ਬੰਦਾ ਨਹੀਂ ਆਇਆ, ਜਿਸ ਕਰਕੇ ਲਗਭਗ ਜਿਹੜਾ ਸਾਡਾ ਲੋਕਾਂ ਨੇ ਠੇਕੇ ਹਿੱਸੇ ਤੇ ਪੈਲੀ ਲਈ ਹੈ, ਜਿਹੜੇ ਲੋਕਾਂ ਨੇ ਆਪਦੀ ਮਿਹਨਤ ਕਰਕੇ ਲੇਬਰ ਲਾ ਕੇ ਝੋਨਾ ਲਾਇਆ ਹੈ, ਤੇ ਜਿਹੜਾ ਝੋਨਾ ਪਾਣੀ ਵਿੱਚ ਡੁੱਬ ਚੁੱਕਿਆਗਾ ਔਰ ਝੋਨਾ ਮੂਹਰੇ ਹੁਣ ਇਹ ਜਿਹੜਾ ਝੋਨਾ ਡੁੱਬ ਗਿਆ, ਜਿਹੜਾ ਝੋਨਾ ਮਰ ਗਿਆ, ਤਾਂ ਅੱਜ ਮੂਹਰੇ ਜਿਹੜੀ ਪਨੀਰੀ ਹੈ ਉਹ ਸਾਡੇ ਕਿਸੇ ਕਿਸਾਨ ਕੋਲੇ ਨਹੀਂ, ਨਾ ਇਸ ਤੋਂ ਬਾਅਦ ਪਨੀਰੀ ਲੱਗਣੀ ਹੈ। ਤਾਂ ਲਗਭਗ ਜਿਹੜੀ ਸਾਡੀ ਫਸਲ ਹੈ ਸਾਉਣੀ ਦੀ, ਝੋਨੇ ਦੀ ਫਸਲ ਹੈ ਜਿਹੜੀ, ਜਿੱਥੇ ਪਾਣੀ ਇਹ ਜਿੰਨਾ ਖੜ ਗਿਆ ਉਹ ਸਾਰੇ ਦਾ ਸਾਰਾ ਝੋਨਾ ਮਰ ਜਾਣਾ ਹੈ। ਤੇ ਇਸ ਕਰਕੇ ਜਿਹੜੀ ਸਰਕਾਰ ਰੋਜ਼ ਦਾਅਵੇ ਕਰਦੀ ਹੈ, ਉਹ ਸਰਕਾਰ ਅੱਜ ਦਿਸ ਰਿਹਾ ਹੈ ਕਿ ਪ੍ਰਸ਼ਾਸਨ ਆਪਣੇ ਆਰਾਮ ਨਾਲ ਆਪਣੀ ਮਨਮਾਨੀ ਕਰ ਰਿਹਾ ਹੈ, ਜਿਸ ਕਰਕੇ ਬਹੁਤ ਵੱਡਾ ਸਾਡੇ ਕਿਸਾਨਾਂ ਦਾ ਨੁਕਸਾਨ ਹੋਇਆ ਹੈ। ਪਰ ਇੱਥੇ ਹੀ ਕੱਲੀ ਨੁਕਸਾਨ ਦੀ ਗੱਲ ਨਹੀਂ, ਤੇ ਪਰਸੋਂ ਨੂੰ ਆ ਕੇ ਸਾਡੇ ਮਾਲ ਮਹਿਕਮਾ ਸਾਡੇ ਕਿਸਾਨਾਂ ਦੇ ਖੇਤਾਂ ਦੀ ਜਿਹੜੀ ਗਰਦੌਰੀ ਕਰਨ ਦੀ ਗੱਲ ਕਹੂਗਾ ਕਿ ਇਹਨਾਂ ਨੇ ਤਾਂ ਜੀ ਸੂਆ ਤੋੜਿਆ।
ਸੂਆ ਵੱਢਿਆ ਹੈ, ਜਿਸ ਕਰਕੇ ਅਣਗਹਿਲੀ ਸਾਡੇ ਨਹਿਰੀ ਮਹਿਕਮੇ ਦੀ, ਜਿਹਨੇ ਸੂਏ ਦੀ ਸਾਫ਼ ਸਫਾਈ ਨਹੀਂ ਕਰਾਈ ਔਰ ਸੂਏ ਦੀ ਦੇਖਭਾਲ ਨਹੀਂ ਕੀਤੀ। ਜਦੋਂ ਅਸੀਂ ਜਈ ਨੂੰ ਪੁੱਛਿਆ ਬਈ ਤੁਹਾਡੇ ਰਾਤ ਨੂੰ ਇੱਥੇ ਕਿੰਨੇ ਬੰਦੇ ਆ ਜਿਹੜੇ ਗੇੜਾ ਮਾਰਨ ਆਣਗੇ ਜਦੋਂ ਬਾਰਿਸ਼ ਪਈ ਹੈਗੀ, ਮੀਂਹ ਪਿਆ, ਤੇ ਤੁਸੀਂ ਤੁਹਾਡੀਆਂ ਜਿਹੜੀਆਂ ਲੋਕਾਂ ਨੇ ਨਾਲਾਂ ਬੰਦ ਕੀਤੀਆਂ ਨਾ? ਕਹਿੰਦੇ ਜੀ ਸਾਡੇ ਕੋਲ ਤਾਂ ਇੱਕੋ ਹੀ ਬੇਲਦਾਰ ਹੀ ਇੱਕੋ ਹੈ। ਔਰ ਸਾਡੇ ਕਿਸਾਨਾਂ ਦਾ ਅਨਾਜ ਦਾ ਪੈਦਾ ਕੀਤਾ ਟੈਕਸ ਸਾਡੀ ਸਰਕਾਰ ਕੋਲੇ ਜਾਂਦਾ ਹੈ ਤੇ ਮਹਿਕਮੇ ਕੋਲੇ ਕੋਈ ਪ੍ਰਬੰਧ ਨਹੀਂ, ਮਹਿਕਮੇ ਕੋਲੇ ਕੋਈ ਮੁਲਾਜ਼ਮ ਨਹੀਂ, ਜਿਸ ਕਰਕੇ ਪੱਲਾ ਝਾੜ ਕੇ ਤੁਰ ਜਾਂਦੇ ਨੇ। ਇਸ ਕਰਕੇ ਜੇਕਰ ਸਾਡੇ ਮਹਿਕਮੇ ਦੀ ਗਲਤੀ ਹੈ ਤਾਂ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਜਿੰਨਾ ਕਿਸਾਨਾਂ ਦਾ ਨੁਕਸਾਨ ਹੈ, ਉਹਦੀ ਸਰਕਾਰ ਭਰਪਾਈ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।